ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ, ਆਮ ਆਦਮੀ। ਇਹ ਨਾਰਾ ਜੀ ਤੁਹਾਡੇ ਲਈ ਹੈ। ਅਕਸਰ ਅਸੀਂ ਆਮ ਆਦਮੀ। ਮਾਲਵਿੰਦਰ ਸਿੰਘ ਕੰਗ, ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕਾ ਤੋਂ ਸਾਡੇ ਉਮੀਦਵਾਰ। ਸਾਨੂੰ ਸਾਨੂੰ ਮਾਣ ਸਾਨੂੰ ਮਾਣ ਹੈ ਨੁਮਾਇੰਦਗੀ ਦੇ ਲਈ ਇੱਕ ਪੜ੍ਹਿਆ ਲਿਖਿਆ ਪੋਸਟ ਗ੍ਰੈਜੂਏਟ, ਇੱਕ ਨੌਜਵਾਨ, ਇੱਕ ਇਮਾਨਦਾਰ, ਇੱਕ ਬੇਦਾਗ ਤੇ ਇੱਕ ਐਸੀ ਸ਼ਖਸੀਅਤ, ਕਿਉਂਕਿ ਸਰਦਾਰ ਮਾਲਵਿੰਦਰ ਸਿੰਘ ਕੰਗ ਇੱਕ ਐਸੀ ਸ਼ਖਸੀਅਤ ਹੈ। ਇਹਨਾਂ ਬੀਜੇਪੀ ਦੇ ਵਿੱਚ ਸੀ, ਵੱਡਾ ਅਹੁਦਾ ਸੀ ਇਹਨਾਂ ਦੇ ਕੋਲ, ਪਰ ਜਦੋਂ ਕਾਲੇ ਕਾਨੂੰਨ ਆਏ, ਮਾਲਵਿੰਦਰ ਸਿੰਘ ਕੰਗ ਨੇ ਕਿਹਾ, ਮੈਨੂੰ ਮੇਰੀ ਰਾਜਨੀਤੀ ਪਿਆਰੀ ਨਹੀਂ, ਮੈਨੂੰ ਪੰਜਾਬ ਤੇ ਕਿਸਾਨੀ ਪਿਆਰੀ ਹੈ। ਉਸ ਵੇਲੇ ਸਭ ਤੋਂ ਪਹਿਲਾਂ ਪਾਰਟੀ ਇਸ ਸ਼ਖਸ ਨੇ ਛੱਡ ਕੇ ਪੰਜਾਬ ਦੇ ਹੱਕ 'ਚ ਨਾਰਾ ਲਾਇਆ ਸੀ। ਸਰਦਾਰ ਮਾਲਵਿੰਦਰ ਸਿੰਘ ਕੰਗ। ਦੋ ਸਾਲ ਦੀ ਸਾਡੇ ਮੁੱਖ ਮੰਤਰੀ ਸਾਹਿਬ ਦੇ ਜੋ ਕੰਮ ਨੇ, ਆਪਣੇ ਰੋਡ ਸ਼ੋਅ ਦੇ ਵਿੱਚ ਤੁਸੀਂ ਸਾਨੂੰ ਏਦਾਂ ਹੀ ਜੋਸ਼ ਦੇ ਨਾਲ ਰੋਜ਼ ਲਾ ਕੇ। ਭਗਵੰਤ ਮਾਨ ਜਿੰਦਾਬਾਦ, ਮਾਲਵਿੰਦਰ ਸਿੰਘ ਕੰਗ ਜਿੰਦਾਬਾਦ, ਮਾਲਵਿੰਦਰ ਸਿੰਘ ਕੰਗ ਜਿੰਦਾਬਾਦ। ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਮਾਲਵਿੰਦਰ ਸਿੰਘ ਕੰਗ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ, ਸ਼੍ਰੀ ਅਰਵਿੰਦ ਕੇਜਰੀਵਾਲ।
ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ, ਮਿਹਨਤੀ ਵਲੰਟੀਅਰ, ਮੇਰੇ ਵੀਰ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ, ਜਿੰਨੇ ਵੀ ਇੱਥੇ ਪਹੁੰਚੇ ਹੋਏ ਆ, ਮੈਂ ਸਾਰਿਆਂ ਨੂੰ ਸਿਰ ਝੁਕਾ ਕੇ ਨਮਨ ਕਰਦੀ ਹਾਂ। ਤੁਹਾਨੂੰ ਇੱਥੇ ਆਉਣ ਦੇ ਤੁਹਾਡਾ ਉਤਸ਼ਾਹ ਦੇਖ ਕੇ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣੀ ਆ। ਸੈਂਟਰ ਦੀਆਂ ਚੋਣਾਂ ਨੇ, ਪ੍ਰਧਾਨ ਮੰਤਰੀ ਦੇਸ਼ 'ਚ ਚੁਣਨੇ। ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ, ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਹਰ
ਥੱਲੇ ਕਰ ਲਓ ਯਾਰ, ਐਡਾ ਜ਼ੂਮ ਆ ਵੀਰੇ ਤੁਹਾਡੇ ਕੋਲ।
ਥੋੜਾ ਜੋਸ਼ ਦੇ ਨਾਲ, ਏਦਾਂ ਨਹੀਂ ਆ, ਥੋੜੇ ਜੋਸ਼ ਦੇ ਨਾਲ ਪਤਾ ਲੱਗਣਾ ਚਾਹੀਦਾ। ਇਨਕਲਾਬ, ਇਨਕਲਾਬ, ਇਨਕਲਾਬ! ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਮਾਨ ਜੀ, ਸ਼੍ਰੀ ਅਰਵਿੰਦ।
ਕੇਜਰੀਵਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਮਾਲਵਿੰਦਰ ਸਿੰਘ ਕੰਗ ਜਿੰਦਾਬਾਦ।
ਇਸ ਲੋਕ ਸਭਾ ਤੋਂ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ ਤੇ ਜੋ ਸਾਡੀ ਜਖਣਾ ਉੱਥੇ ਜਾ ਕੇ ਪੱਟੀ, ਮੈਂ ਕਿਹਾ ਸਾਡਾ ਤਾਂ ਸਿਰ ਨੀਵਾਂ ਕਰਾਤਾ। ਉਹ ਕਹਿੰਦੇ ਤੁਹਾਡੇ ਕੋਲ ਪੜ੍ਹਿਆ ਲਿਖਿਆ ਕੋਈ ਹੈ ਨਹੀਂ ਕਿ ਮੈਡਮ ਸਪੀਕਰ ਦੇਖੋ दरख्तों को काटा बाटा जा रहा है, दरख्तों को रोडा पोडा किया जा रहा है। ਜਿੰਨੇ ਫੰਡ ਸੀ ਅਬ ਚੀਕਾਂ ਦਾ ਯਾਰ ਉਹਨਾਂ ਦੀ।
ਜਿੱਥੇ ਮੈਂ ਧੰਨਵਾਦ ਕਰਦਾ, ਉੱਥੇ ਬੇਨਤੀ ਕਰਨਾ ਚਾਹੁੰਦਾ, ਅੱਜ ਅੱਜ ਜਿਹੜੀ ਸਾਡੀ ਲੜਾਈ ਦੇਸ਼ ਦੀ ਅਰਵਿੰਦ ਕੇਜਰੀਵਾਲ ਜੀ ਲੜ ਰਹੇ ਆ, ਇਹ ਲੜਾਈ ਆਮ ਲੜਾਈ ਨਹੀਂ ਹੈ ਦੋਸਤੋ। ਇਹ ਦੇਸ਼ ਦੇ ਸੰਵਿਧਾਨ ਨੂੰ ਤੇ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ। ਇਹ ਲੜਾਈ ਦੇਸ਼ ਦੇ ਭਾਈਚਾਰੇ ਨੂੰ ਬਚਾਉਣ ਦੀ ਹੈ। ਇਸ ਕਰਕੇ ਇਹ ਜਿਹੜਾ ਇਲੈਕਸ਼ਨ, ਇਹਨੂੰ ਆਮ ਇਲੈਕਸ਼ਨ ਨਾ ਸਮਝਿਆ ਜਾਵੇ। ਇਸੇ ਕਰਕੇ ਸਾਡੇ ਸਤਿਕਾਰਯੋਗ ਮਾਣਯੋਗ ਮੁੱਖ ਮੰਤਰੀ, ਤੁਸੀਂ ਦੇਖ ਰਹੇ ਹੋ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਵੱਖ-ਵੱਖ ਕੰਸਟੀਚੁਐਂਸੀਆਂ 'ਚ ਜਾ ਰਹੇ ਆ ਔਰ ਆਪਣੇ ਆਪਣੇ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰ ਰਹੇ। ਉਹਦੇ ਪਿੱਛੇ ਇੱਕੋ ਹੀ ਮਕਸਦ ਹੈ ਕਿ ਤਾਨਾਸ਼ਾਹੀ ਵਾਲੀ ਸਰਕਾਰ ਨੂੰ, ਇਹ ਜਿਹੜੀ ਨਫ਼ਰਤ ਫੈਲਾ ਰਹੀ ਸਰਕਾਰ ਦੇ ਵਿੱਚ, ਇਹਨੂੰ ਬਾਹਰ ਦਾ ਰਸਤਾ ਦਿਖਾਉਣਾ ਹੈ ਤੇ ਆਮ ਆਦਮੀ ਪਾਰਟੀ ਨੂੰ ਤੇਰਾਂ ਸੀਟਾਂ ਜਿਤਾਉਣਾ ਹੈ। ਇੱਕ ਮਿੰਟ ਬੰਦ ਕਰੋ। ਕਮਾਈ ਚ ਜਿਹੜਾ ਜਿੱਤੂਗੀ ਔਰ ਇਸ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਨੂੰ, ਤੁਹਾਡੇ ਸਾਥੀ ਨੂੰ, ਤੁਹਾਡੇ ਭਰਾ ਨੂੰ, ਤੁਹਾਡੇ ਬੇਟੇ ਨੂੰ ਮੌਕਾ ਦਿੱਤਾ ਹੈ। ਤੁਸੀਂ ਵੱਧ ਤੋਂ ਵੱਧ ਆਸ਼ੀਰਵਾਦ ਦੇ ਕੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਜਾਣ ਦਾ ਮੌਕਾ ਦਵੋਗੇ। ਔਰ ਮੈਂ ਸਿਰਫ ਤੁਹਾਡੇ ਨਾਲ ਇਹ ਵਾਅਦਾ ਕਰਦਾ, ਪੰਜਾਬ ਦੇ ਖੋਏ ਜਾ ਰਹੇ ਹੱਕਾਂ ਤੇ ਪੰਜਾਬ ਦੇ ਨਾਲ ਹੋ ਰਿਹਾ ਵਿਤਕਰਾ ਦੇ ਖਿਲਾਫ ਤੁਹਾਡਾ ਇਹ ਭਰਾ, ਤੁਹਾਡਾ ਇਹ ਬੇਟਾ ਠੋਕ ਵਜਾ ਕੇ ਦੇਸ਼ ਦੀ ਪੰਚਾਇਤ 'ਚ ਠੋਕ ਵਜਾ ਕੇ ਗੱਲ ਕਰੂਗਾ। ਇਸ ਗੱਲ ਦਾ ਮੈਂ ਵਾਅਦਾ ਕਰਦਾ। ਤੁਹਾਡਾ ਜਿੱਥੇ ਬਹੁਤ ਬਹੁਤ ਧੰਨਵਾਦ, ਉੱਥੇ ਮਾਣਯੋਗ ਮੁੱਖ ਮੰਤਰੀ ਸਾਡੇ ਵਿੱਚ ਪਹੁੰਚਣ ਵਾਲੇ ਆ। ਆਪਾਂ ਇਸੇ ਹੀ ਤਰੀਕੇ ਨਾਲ ਅਨੁਸ਼ਾਸਨ ਤੇ ਡਿਸਪਲਿਨ 'ਚ ਇਸ ਰੋਡ ਸ਼ੋਅ ਨੂੰ ਪੂਰਾ ਕਰਨਾ ਹੈ। ਸਾਰੇ ਹੀ ਸਤਿਕਾਰਯੋਗ ਐਮਐਲਏ ਸਾਹਿਬਾਨਾਂ ਦਾ, ਹਲਕਾ ਇੰਚਾਰਜ ਸਾਹਿਬਾਨਾਂ ਦਾ, ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਦਾ, ਬਲਾਕ ਪ੍ਰਧਾਨ ਸਾਹਿਬਾਨਾਂ ਦਾ, ਸਾਰੀ ਸਾਡੀ ਜਿਹੜੀ ਬੂਥ ਕਮੇਟੀ ਆ, ਸਾਰੇ ਹੀ ਸਤਿਕਾਰਯੋਗ ਵਿੰਗਾਂ ਦੇ ਪ੍ਰਧਾਨ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਟਾਈਮ ਤੁਸੀਂ ਇਸ ਟਾਈਮ ਤੁਸੀਂ ਦੇਖ ਰਹੇ ਹੋ ਜੀ, ਕਿਉਂਕਿ ਸਾਰੀ ਸਟਾਫ ਹੈ ਔਰ ਪੂਰਾ ਮੀਡੀਆ, ਪੂਰਾ ਰੋਪੜ ਸ਼ਹਿਰ ਦਾ, ਜ਼ਿਲ੍ਹੇ ਦਾ ਇੰਚਾਰਜ ਤੁਸੀਂ ਦੇਖ ਰਹੇ ਹੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਦੇ ਐਸਐਮ। ਤੁਸੀਂ ਜਿਹੜੀ ਲਾਈਵ ਤਸਵੀਰਾਂ ਦੇਖ ਰਹੇ ਹੋ ਅ, ਰੋਪੜ ਜ਼ਿਲ੍ਹੇ ਦੇ ਵਿੱਚ ਹੈ, ਜਿੱਥੇ ਭਗਵੰਤ ਮਾਨ, ਭਗਵੰਤ ਸਿੰਘ ਜੀ ਮਾਨ ਰੋਪੜ ਜ਼ਿਲ੍ਹੇ ਵਿੱਚ ਸਰਦਾਰ ਮਲਵਿੰਦਰ ਸਿੰਘ ਜੀ ਕੰਗ ਦੇ ਸਪੋਰਟ ਦੇ ਵਿੱਚ ਅੱਜ ਬੇਲਾ ਚੌਂਕ 'ਚ ਪਹੁੰਚੇ ਆ। ਤੇ ਦੇਖ ਰਹੇ ਹੋ ਤੁਸੀਂ ਜਿਹੜਾ ਭਰਵਾਂ ਇਕੱਠ ਆ ਜਿਹੜਾ ਇਹ ਕਿੱਦਾਂ ਦਾ ਜਿਹੜਾ ਦਿਖਾਈ ਦੇ ਰਿਹਾ, ਔਰ ਉੱਥੇ ਹੀ ਬਹੁਤ ਵੱਡਾ ਪੱਧਰ ਤੋਂ ਜਿਹੜੇ ਅ, ਦਿਖਾਈ ਦੇ ਰਹੇ ਨੇ। ਭਗਵੰਤ ਸਿੰਘ ਜੀ ਮਾਨ ਕਾਫੀ ਅ, ਸ- ਕਾਫੀ ਟਾਈਮ ਤੋਂ ਜਿਹੜੀ ਸੰਗਤ ਆ, ਉਹਨਾਂ ਦੇ ਸਪੋਰਟਰ ਆ, ਉਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਔਰ ਉੱਥੇ ਹੀ ਉਹ ਬੇਲਾ ਚੌਂਕ ਵਿੱਚ ਆ ਕੇ ਪਹੁੰਚ ਚੁੱਕੇ ਨੇ। ਤੇ ਇਸ ਟਾਈਮ ਤੁਸੀਂ ਜਿਹੜੀ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਜੀ ਸਟਾਰ ਟੀਵੀ ਵੱਲੋਂ ਅ, ਵੱਡਾ ਇਕੱਠ ਦਿਖਾਈ ਦੇ ਰਿਹਾ। ਲਾਈਵ ਦੇ ਵਿੱਚ ਤੁਸੀਂ ਦੇਖ ਰਹੇ ਹੋ ਭਗਵੰਤ ਸਿੰਘ ਮਾਨ, ਉਹਨਾਂ ਦੇ ਨਾਲ ਮਲਵਿੰਦਰ ਸਿੰਘ ਜੀ ਕੰਗ ਆ ਜਿਹੜੇ ਉਹ ਦਿਖਾਈ ਦੇ ਰਹੇ ਹੋ, ਔਰ ਛਿੱਤ ਦਾ ਨਿਸ਼ਾਨ ਹੈ ਜਿਹੜੇ ਆਪਣਾ ਹੱਥ ਖੜਾ ਕਰਕੇ ਉਹਨਾਂ ਦੇ ਸਪੋਰਟ ਦੇ ਵਿੱਚ ਅੱਜ ਰੋਪੜ ਜ਼ਿਲ੍ਹੇ ਦੇ ਵਿੱਚ ਪਹੁੰਚੇ ਆ। ਔਰ ਜਿੱਥੇ ਭਰਵਾਂ ਹੁੰਗਾਰਾ ਉਹਨਾਂ ਨੂੰ ਸਾਰਿਆਂ ਨੂੰ ਅੱਜ ਦਿਖਾਈ ਦੇ ਰਿਹਾ, ਉਹ ਉੱਥੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਆ, ਉਹਨਾਂ ਵੱਲੋਂ ਵੀ ਕਾਫੀ ਜੋਸ਼ ਇਸ ਨੂੰ ਦਿਖਾਈ ਦੇ ਰਿਹਾ। ਔਰ ਬੇਲਾ ਚੌਂਕ ਤੋਂ ਲੈ ਕੇ ਜਿਹੜੀਆਂ ਲਾਈਵ ਤਸਵੀਰਾਂ ਇਹ ਰੋਪੜ ਤੱਕ ਜਾਏਗੀ ਔਰ ਉਹਦੇ ਵਿੱਚ ਅਹ ਜਿਹੜੇ ਲੀਡਰ ਆ ਉਹ ਵੀ ਪਹੁੰਚੇ ਨੇ ਤੇ ਜਿੱਥੇ ਕਿ ਹਰਜੋਤ ਸਿੰਘ ਜੀ ਬੈਂਸ ਆ ਉਹ ਵੀ ਪਹੁੰਚੇ ਨੇ ਤੇ ਸਪੀਕਰ ਰੋੜੀ ਸਾਹਿਬ ਆ, ਉਹ ਵੀ ਪਹੁੰਚੇ ਆ, ਜਨੇਸ਼ ਚੱਢਾ ਜੀ ਆ, ਉਹ ਵੀ ਪਹੁੰਚੇ ਆ ਔਰ ਡਾਕਟਰ ਚਰਨਜੀਤ ਸਿੰਘ ਜੀ ਚੰਨੀ ਆ ਜਿਹੜੇ, ਉਹ ਵੀ ਇਸ ਰੋਡ ਸ਼ੋਅ ਦੇ ਵਿੱਚ ਅ, ਚ- ਆ ਰਹੇ ਨੇ। ਉਹਨਾਂ ਦੇ ਸਪੋਰਟ ਦੇ ਵਿੱਚ ਅੱਜ ਆਮ ਆਦਮੀ ਸਪੋਰਟ ਦੇ ਵਿੱਚ ਅੱਜ ਸ਼ੋਅ ਹੈ, ਰੋਡ ਸ਼ੋਅ ਹੈ ਜਿਹੜਾ, ਇਸ ਦੇ ਵਿੱਚ ਅੱਜ ਭਗਵੰਤ ਸਿੰਘ ਜੀ ਮਾਨ ਹੈ ਜੋ ਰੋਪੜ ਬੇਲਾ ਚੌਂਕ ਦੇ ਵਿੱਚ ਪਹੁੰਚੇ ਆ ਔਰ ਭਾਰੀ ਇਕੱਠ ਇਸ ਸੰਗਤ ਨੂੰ ਦੇਖਦੇ ਹੋਏ ਦਿਖਾਈ ਦੇ ਰਿਹਾ।